ਜੀ ਦੋਸਤੋ, ਅੱਜ ਪ੍ਰੋਗਰਾਮ ਤੇ ਪਹੁੰਚੇ ਆ ਜੀ। ਪ੍ਰੋਗਰਾਮ ਦੀ ਸਟਾਰਟਿੰਗ ਹੋਣ ਵਾਲੀ ਆ। ਅੱਜ ਬਰਥਡੇ ਪਾਰਟੀ ਆ। ਤੁਸੀਂ ਦੇਖ ਸਕਦੇ ਹੋ ਬੰਦੇ ਆਪਣੇ ਲੱਗੇ ਹੋਏ ਆ ਸਾਹਮਣੇ, ਕਰਤੀ ਸੈਟਿੰਗ ਸਾਰੀ ਕਰਦੇ ਪਏ ਆ। ਨਾਲ ਦੀ ਨਾਲ ਤੁਹਾਨੂੰ ਵੀਡੀਓ ਦਿਖਾਉਂਦੇ ਰਵਾਂਗੇ। ਇੱਧਰਲੇ ਪਾਸੇ ਜੀ ਆਪਾਂ ਚੁੰਨੀ ਲਾ ਦਈਏ, ਸਾਈਡਾਂ ਤੇ ਪਰਦੇ ਨਹੀਂ ਲਾਉਣੇ ਹੈਗੇ, ਕਿਉਂਕਿ ਥੋੜ੍ਹਾ ਜਿਹਾ ਮੌਸਮ ਠੰਡੀ ਹਵਾ ਚੱਲਦੀ ਰਹੂਗੀ। ਹਵਾ ਦਾ ਸਾਈਡ ਤੇ ਆਪਾਂ ਚੁੰਨੀ ਲਾਵਾਂਗੇ ਸਾਰੀ। ਮੁੰਡਾ ਲਾਉਂਦਾ ਪਿਆ ਚੁੰਨੀ। ਤੇ ਦੋਸਤੋ, ਕਮੈਂਟ ਦੇ ਵਿੱਚ ਦੱਸਿਓ ਵੀ ਕਲਰ ਤੁਹਾਨੂੰ ਟੈਂਟ ਦਾ ਕਿੱਦਾਂ ਦਾ ਲੱਗਿਆ, ਵਧੀਆ ਲੱਗਿਆ ਜੀ? ਯੈਲੋ ਤੇ ਆਪਾਂ ਗ੍ਰੀਨ ਕਲਰ ਦਾ ਟੈਂਟ ਲਾਇਆ, ਲਾਈਟ ਗ੍ਰੀਨ। ਤੁਸੀਂ ਕਮੈਂਟ 'ਚ ਦੱਸਿਓ ਵੀ ਕਲਰ ਕਿੱਦਾਂ ਦਾ ਲੱਗਿਆ ਤੁਹਾਨੂੰ। ਤੇ ਲਓ ਜੀ, ਬੰਦਾ ਆਪਣਾ ਸਾਹਮਣੇ ਪਟਾ ਲਾਉਣ ਲੱਗਿਆ ਫਲਾਵਰ ਦਾ, ਫੁੱਲਾਂ ਦਾ ਪਟਾ ਲਾਉਣ ਲੱਗਿਆ ਵਾ, ਪੌੜੀ ਤੇ ਚੜ੍ਹ ਗਿਆ ਵਾ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸਾਰੇ ਇਹ ਆਪਾਂ ਜਿੰਨੇ ਆ ਪਏ ਆ, ਇਹ ਸਾਰੇ ਆਪਾਂ ਐਂਟਰੀ ਗੇਟ ਦੇ ਉੱਤੇ ਇਹ ਲਾਉਣੇ ਆ ਜੀ। ਤੇ ਨਾਲ ਨੂੰ ਆਪਾਂ ਤੁਹਾਨੂੰ ਰਾਤ ਨੂੰ ਦਿਖਾਵਾਂਗੇ ਚੀਜ਼, ਰਾਤ ਨੂੰ ਕੋਈ ਕਿੱਦਾਂ ਲਾਈਟਾਂ ਲੂਟਾਂ ਲਾ ਕੇ ਕੀ ਬਣਦਾ ਵਾ ਸਿਸਟਮ। ਉਹ ਚੁੰਨੀ ਸਾਰੀ ਆਪਾਂ ਦੇਖੋ ਸਾਈਡ ਤੇ ਲਾਤੀ ਆ। ਹਲਵਾਈ ਵੀ ਆ ਚੁੱਕੇ ਨੇ, ਹਲਵਾਈਆਂ ਨੇ ਵੀ ਆਪਦਾ ਕੰਮ ਸ਼ੁਰੂ ਕਰਤਾ ਵਾ। ਲਓ ਜੀ, ਇਦਾਂ ਹੀ ਲੱਗਣੇ ਨੇ ਇਹ, ਅੱਗੇ ਅੱਗੇ ਜੁੜੀ ਜਾਣੇ ਨੇ। ਤੇ ਨੁੱਕਰਾਂ ਦੇ ਉੱਤੇ ਆਪਾਂ ਬਾਅਦ ਦੇ ਵਿੱਚ ਛਤਰੀਆਂ ਲਾਵਾਂਗੇ। ਸਾਰੀ decoration ਵਗੈਰਾ ਬਣਾਤੀ ਆਪਾਂ, ਦੇਖ ਸਕਦੇ ਹੋ ਅੱਗੇ ਅੱਗੇ। ਤੇ ਸੈਂਟਰ ਦੇ ਵਿੱਚ ਆਪਾਂ ਲਾਵਾਂਗੇ ਝੂਮਰ ਲਾਵਾਂਗੇ ਪੂਰੇ, ਜਿਹਦੇ ਨਾਲ ਇਹ ਹੋਰ ਜ਼ਿਆਦਾ ਵਧੀਆ ਲੱਗਣ ਲੱਗ ਜੂਗਾ ਝੂਮਰਾਂ ਦੇ ਨਾਲ। ਲਓ ਜੀ, ਇਹ ਝੂਮਰ ਤੁਸੀਂ ਦੇਖ ਸਕਦੇ ਹੋ, ਆਪਾਂ ਸੈਂਟਰ 'ਚ ਝੂਮਰ ਲਾਤੇ ਆ ਤੇ ਇਹਨਾਂ ਦੇ ਕਨੈਕਸ਼ਨ ਕਰ ਦਾਂਗੇ ਤੇ ਲਾਈਟਾਂ ਲੂਟਾਂ ਚੱਲ ਪੈਣਗੀਆਂ। ਉਸ ਤੋਂ ਬਾਅਦ ਦੇਖਿਓ ਵੀ ਕੀ ਰੰਗ ਬੰਨ੍ਹਿਆ ਜਾਂਦਾ ਵਾ। ਦੋਸਤੋ, ਇਦਾਂ ਹੀ ਆਪਣੀਆਂ ਵੀਡੀਓ ਸਾਰੀਆਂ ਆਉਂਦੀਆਂ ਰਹਿਣਗੀਆਂ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਤੇ ਨਾਲ ਦੀ ਨਾਲ ਆਪਾਂ ਹਮੇਸ਼ਾ ਤੁਹਾਨੂੰ ਫੰਕਸ਼ਨ ਦੀ ਵੀਡੀਓ ਵੀ ਦਿਖਾਉਂਦੇ ਰਵਾਂਗੇ। ਨਾਲ ਦੀ ਨਾਲ ਵੀਡੀਓ ਆਪਾਂ ਫੰਕਸ਼ਨ ਦੀਆਂ ਵੀ ਪਾਇਆ ਕਰਾਂਗੇ। ਤੇ ਇੱਧਰਲੇ ਪਾਸੇ ਆਪਾਂ ਫੁੱਲਾਂ ਵਾਲੇ ਝੂਮਰ ਵੀ ਲਾਉਣ ਲੱਗੇ ਆ, ਸੈਂਟਰ ਦੇ ਵਿੱਚ ਲਾਵਾਂਗੇ। ਸੈਂਟਰ ਦੇ ਵਿੱਚ ਲਾਤੇ ਫੁੱਲਾਂ ਵਾਲੇ ਝੂਮਰ ਤੇ ਲਾਈਟਾਂ ਲੂਟਾਂ ਲਾ ਕੇ ਪੂਰੀ ਓਕੇ ਰਿਪੋਰਟ ਬਣ ਜਾਣੀ ਆ। ਸ਼ਾਮ ਨੂੰ ਦਿਖਾਉਂਦੇ ਆ ਤੁਹਾਨੂੰ ਨਾਲ ਦੀ ਨਾਲ ਵੀਡੀਓ 'ਚ। ਦੋਸਤੋ, ਬਣੇ ਰਹੋ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ।
ਲਓ ਜੀ, ਬੈਕ ਡਰੋਪ ਆਪਣੀ ਬਣ ਕੇ ਰੈਡੀ ਆ। ਚੁੰਨੀ ਚਾਨੀ ਲਾਤੀ ਮੁੰਡੇ ਨੇ ਸਾਰੀ, ਦੇਖੋ ਵਲ ਪਾਤੇ ਐਨ ਟਕਾ ਕੇ, ਪੂਰੇ ਸਟ੍ਰੇਟ ਵਲ ਪਾਤੇ ਆ ਤੇ ਬੁੱਕੇ ਵਗੈਰਾ ਆਪਾਂ ਲਾਤੇ ਆ, ਤੁਸੀਂ ਦੇਖ ਸਕਦੇ ਹੋ।
6:30 ਆ ਜਾਣਾ।
ਤੇ ਇਧਰੋਂ ਕਰੀ ਜਾਂਦੇ ਨੇ ਮੁੰਡੇ ਹੋਰ ਕੰਮ ਡੈਕੋਰੇਸ਼ਨ ਤੇ ਰਾਤ ਪੈਣ ਦੋ। ਤੁਸੀਂ ਦੇਖੋ ਜੀ, ਰਾਤ ਦਾ ਵਿਊ ਦੇਖ ਸਕਦੇ ਹੋ, ਕਿੰਨਾ ਘੈਂਟ ਵਿਊ ਆ ਰਿਹਾ ਵਾ। ਬਸ ਦੋ ਕੰਮ ਰਹਿ ਗਏ ਆਪਣੇ, ਕਾਰਨਰ ਰਹਿੰਦੇ ਆ ਛਤਰੀਆਂ ਲਾਉਣ ਲਈ, ਉਹ ਵੀ ਆਪਾਂ ਲਾ ਕੇ ਤੁਹਾਨੂੰ ਛਤਰੀਆਂ ਦੇ ਵਿੱਚ ਦਿਖਾਉਂਦੇ ਆ। ਅੱਗੇ ਵੀਡੀਓ ਨਾਲ ਦੋਸਤੋ ਬਣੇ ਰਹੋ। ਨੁੱਕਰਾਂ ਤੇ ਜਦੋਂ ਛਤਰੀਆਂ ਲੱਗ ਗਈਆਂ, ਹੋਰ ਗੱਲਬਾਤ ਵਧੀਆ ਬਣ ਜਾਣੀ ਆ। ਤੇ ਝੂਮਰ ਵੀ ਆਪਣੇ ਚੱਲ ਪਿਆ, ਕਨੈਕਸ਼ਨ ਆਪਾਂ ਕਰਤਾ ਵਾ, ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਲੱਗ ਰਹੇ ਆ ਐਂਟਰੀ ਦੇ ਉੱਪਰ। ਤੇ ਨਾਲ ਦੀ ਨਾਲ ਵੀਡੀਓ ਨਾਲ ਦੋਸਤੋ, ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ। ਤੇ ਦੋਸਤੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਆ ਕਰੋ, ਤਾਂ ਕਿ ਤੁਹਾਨੂੰ ਜਿੰਨੀਆਂ ਵੀ ਵੀਡੀਓ ਨੇ ਮੇਰੀਆਂ ਨਾਲ ਦੀ ਨਾਲ ਮੈਸੇਜ ਵਗੈਰਾ ਆ ਜਾਇਆ ਕਰੇ। ਤੇ ਵੀਡੀਓ ਨਾਲ ਬਣੇ ਰਹੋ, ਅੱਗੇ ਛਤਰੀਆਂ ਲਾਉਂਦੇ ਆ ਆਪਾਂ। ਦੋਸਤੋ, ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਜੀ। ਜਿਨ੍ਹਾਂ ਵੀ ਦੋਸਤਾਂ ਨੇ ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਐਦਾਂ ਹੀ ਆਪਾਂ ਤੁਹਾਨੂੰ ਮੈਰਿਜ ਪਾਰਟੀਆਂ ਦਿਖਾਉਂਦੇ ਰਵਾਂਗੇ ਜੀ। ਵੀਡੀਓ ਨਾਲ ਦੋਸਤੋ ਜੁੜੇ ਰਿਹਾ ਕਰੋ, ਪਿਆਰ ਨਾਲ ਸਤਿਕਾਰ ਨਾਲ ਬੈਠ ਕੇ ਵੀਡੀਓ ਦੇਖਿਆ ਕਰੋ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ ਜਿਨ੍ਹਾਂ ਨੇ ਵੀਡੀਓ ਦੇਖੀ।
ਇਹ ਫਿਰ ਆਈਫੋਨ ਹੈ।
ਉਹ ਆਈਫੋਨ ਹੈ।